ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਪਿਆਜ਼ਾਂ ਬਾਰੇ ਵੀਡੀਓ। ਜਿਵੇਂ ਕਿ ਹੁਣ ਪਿਆਜ਼ਾਂ ਦੇ ਹੈਗਾ ਇਹ ਪਟਾਈ ਦਾ ਟਾਈਮ, ਤੇ ਹੁਣ ਸਭ ਨੇ ਪਿਆਜ਼ ਪੱਟ ਲਏ ਜੀ ਇਹ ਖੇਤਾਂ ਦੇ ਵਿੱਚੋਂ। ਤੇ ਹੁਣ ਇਹ ਪਿਆਜ਼ ਜੀ ਆਪਾਂ ਨੂੰ ਬਾਜ਼ਾਰ ਦੇ ਵਿੱਚ ਸਸਤੇ ਮਿਲ ਰਹੇ ਹੈਗੇ, ਤੇ ਸਾਰੇ ਘਰਾਂ ਦੇ ਵਿੱਚ ਹੀ ਆਪਾਂ ਪਿਆਜ਼ ਖਰੀਦ ਕੇ ਰੱਖਾਂਗੇ ਹੁਣ ਇਕੱਠੇ, ਕਿਉਂਕਿ ਬਾਅਦ ਦੇ ਵਿੱਚ ਇਹ ਬਹੁਤ ਜ਼ਿਆਦਾ ਮਹਿੰਗੇ ਹੋ ਜਾਂਦੇ ਹੈਗੇ। ਤੇ ਇਸ ਲਈ ਆਪਾਂ ਹਰ ਇੱਕ ਘਰਾਂ ਦੇ ਵਿੱਚ ਜੀ ਤੇ ਹੁਣੇ ਆਪਾਂ ਪਿਆਜ਼ ਇਹ ਇਕੱਠੇ ਖਰੀਦ ਕੇ ਰੱਖ ਲਾਂਗੇ। ਤੇ ਇਹਨਾਂ ਨੂੰ ਜੀ ਸਟੋਰ ਕਰਨਾ ਬਹੁਤ ਔਖਾ ਹੋ ਜਾਂਦਾ, ਤੇ ਇਹ ਥੋੜੇ ਟਾਈਮ ਬਾਅਦ ਖਰਾਬ ਹੋਣ ਲੱਗ ਜਾਂਦੇ ਹੈਗੇ ਪਿਆਜ਼। ਤੇ ਅੱਜ ਆਪਾਂ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਸਟੋਰ ਕਰਨਾ ਦੱਸਾਂਗੇ। ਇਸ ਤਰੀਕੇ ਨਾਲ ਸੱਤ ਅੱਠ ਮਹੀਨੇ ਤੱਕ, ਸਾਲ ਵੀ ਕੱਢ ਜਾਂਦੇ ਪਿਆਜ਼, ਬਿਲਕੁਲ ਵੀ ਖਰਾਬ ਨਹੀਂ ਹੋਣਗੇ ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ। ਤੇ ਬਿਲਕੁਲ ਸੌਖਾ ਤਰੀਕਾ ਜੀ ਇਹ। ਤੇ ਇਸੇ ਤਰੀਕੇ ਨਾਲ ਜੇਕਰ ਤੁਸੀਂ ਪਿਆਜ਼ ਰੱਖੋਗੇ ਤਾਂ ਬਿਲਕੁਲ ਸਹੀ ਤਰੀਕਾ ਇਹ, ਤੇ ਪਿਆਜ਼ ਤੁਹਾਡੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਤੇ ਪਿਆਜ਼ ਖਰੀਦਣ ਵੇਲੇ ਜੀ ਇੰਨਾ ਗੱਲ ਦਾ ਖਿਆਲ ਰੱਖਣਾ, ਕਿਉਂਕਿ ਜਿਹੜੇ ਜ਼ਿਆਦਾ ਵੱਡੇ ਪਿਆਜ਼ ਹੁੰਦੇ, ਤੁਸੀਂ ਜ਼ਿਆਦਾ ਵੱਡੇ ਸਾਈਜ਼ ਦੇ ਪਿਆਜ਼ ਨਹੀਂ ਲੈਣੇ ਹੈਗੇਗੇ, ਮੀਡੀਅਮ ਜਿਹੇ ਸਾਈਜ਼ ਦੇ ਪਿਆਜ਼ ਲੈਣੇ ਆ, ਜਿਵੇਂ ਕਿ ਇਹ ਹੈਗੇ ਹੈਗੇ ਆਪਣੇ ਪਿਆਜ਼। ਤੇ ਦੂਜੀ ਗੱਲ, ਤੁਸੀਂ ਸੁੱਕੇ ਪਿਆਜ਼ ਲੈਣੇ ਵੇਖ ਕੇ, ਜਿਵੇਂ ਇਹ ਸੁੱਕੇ ਪਿਆਜ਼ ਹੈਗੇ, ਬਿਲਕੁਲ ਵੇਖ ਕੇ ਪਤਾ ਚੱਲਦਾ ਇਹਨਾਂ ਦਾ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਪਿਆਜ਼ ਰੱਖ ਲਓਗੇ ਤਾਂ ਇੱਕ ਵੀ ਪਿਆਜ਼ ਖਰਾਬ ਨਹੀਂ ਹੋਊਗਾ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਹ ਪਿਆਜ਼ ਸਟੋਰ ਕਰਨ ਦਾ ਤਰੀਕਾ। ਤੇ ਇਹਦੇ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਇੱਟਾਂ ਲੈ ਲੈਣੀਆਂ ਇਸ ਤਰੀਕੇ ਨਾਲ, ਚਾਰ ਇੱਟਾਂ ਰੱਖੀਆਂ ਆਪਾਂ ਨੇ, ਇਸ ਤਰੀਕੇ ਨਾਲ ਇੱਟਾਂ ਰੱਖ ਲੈਣੀਆਂ ਤੁਸੀਂ। ਤੇ ਇਹ ਤੇ ਜਿਵੇਂ ਆਹ ਇੱਕ ਇੱਟ ਰੱਖੀ ਆਪਾਂ, ਤੇ ਇਹ ਤੇ ਤੁਸੀਂ ਡਬਲ ਇੱਟ ਵੀ ਕਰ ਸਕਦੇ ਆ, ਦੋ ਦੋ ਤਿੰਨ ਤਿੰਨ ਵੀ ਰੱਖ ਸਕਦੇ ਆ। ਜਿੰਨਾ ਉੱਚਾ ਤੁਸੀਂ ਰੱਖ ਸਕਦੇ ਆਂਗੇ ਦੋ ਦੋ ਤਿੰਨ ਤਿੰਨ ਇੱਟਾਂ ਇਸੇ ਤਰ੍ਹਾਂ ਹੀ ਉੱਪਰ ਦੇ ਉੱਪਰ, ਤਾਂ ਉਨਾ ਹੀ ਜ਼ਿਆਦਾ ਵਧੀਆ ਲੱਗੂ ਰਹੂਗਾ ਪਿਆਜ਼ਾਂ ਵਾਸਤੇ। ਇਸ ਤਰੀਕੇ ਨਾਲ ਥੋੜਾ ਗੈਪ ਪਾ ਲੈਣਾ ਇੱਟਾਂ 'ਚ, ਤੇ ਉੱਪਰ ਆਪਾਂ ਇਹਦੇ ਰੱਖਾਂਗੇ ਪਿਆਜ਼, ਕਿਉਂਕਿ ਇਹ ਇੱਟਾਂ ਆਪਾਂ ਤਾਂ ਰੱਖਾਂਗੇ ਜੀ, ਜੇ ਆਪਾਂ ਨੀਚੇ ਇਹਨੂੰ ਫਰਸ਼ ਤੇ ਰੱਖਾਂਗੇ ਪਿਆਜ਼ਾਂ ਨੂੰ ਇਸੇ ਤਰੀਕੇ ਨਾਲ ਹੀ, ਤਾਂ ਇਹ ਸਲਾਬੀ ਫੜ ਜਾਂਦੇ ਹੈਗੇ ਤੇ ਪਿਆਜ਼ ਖਰਾਬ ਹੋ ਜਾਂਦੇ ਸਿੱਲਣ ਜੀ ਨਾਲ, ਸਲਾਬ ਜੀ ਨਾਲ। ਤੇ ਇਸ ਲਈ ਆਪਾਂ ਇਹਨਾਂ ਨੂੰ ਥੋੜਾ ਜਿਹਾ ਉੱਪਰ ਚੱਕ ਕੇ ਰੱਖਾਂਗੇ। ਤੇ ਤੁਸੀਂ ਦੋ ਦੋ ਤਿੰਨ ਤਿੰਨ ਇੱਟਾਂ ਲਾ ਸਕਦੇ ਆਂਗੇ, ਮੈਂ ਇੱਕ ਇੱਕ ਇੱਟ ਲਾਈ ਹੈ ਇਸ ਤਰੀਕੇ ਨਾਲ। ਤੇ ਹੁਣ ਆਪਾਂ ਦੂਸਰਾ ਆਪਾਂ ਨੂੰ ਚੀਜ਼ ਚਾਹੀਦੀ ਹੈ ਜੀ ਇਦਾਂ ਦਾ ਟੋਕਰਾ ਲੱਕੜੀ ਦਾ। ਤੇ ਇਹ ਆਮ ਹੀ ਆਪਣੇ ਘਰਾਂ ਦੇ ਵਿੱਚ ਹੁੰਦੇ ਆ ਜੀ ਟੋਕਰੇ। ਤੇ ਇਸ ਤਰੀਕੇ ਨਾਲ ਆਪਾਂ ਇੱਟਾਂ ਦੇ ਉੱਪਰ ਰੱਖ ਲੈਣਾ ਇਹਨੂੰ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਰੱਖਾਂਗੇ ਜੀ ਪਿਆਜ਼।
ਟੋਕਰਾ ਆਪਾਂ ਤਾਂ ਲਿੱਤਾ ਜੀ ਕਿਉਂਕਿ ਜੇ ਆਪਾਂ ਪਲਾਸਟਿਕ ਦੇ ਤਸਲੇ ਵਗੈਰਾ ਦੇ ਵਿੱਚ, ਬੱਠਲ ਵਗੈਰਾ ਦੇ ਵਿੱਚ ਰੱਖ ਦਾਂਗੇ ਪਿਆਜ਼, ਜਾਂ ਕੋਈ ਵੀ ਲੋਹੇ ਦੀ ਚੀਜ਼ ਜਾਂ ਪਲਾਸਟਿਕ ਦੀ, ਜਾਂ ਜਿਵੇਂ ਇਦਾਂ ਦਾ ਇਹ ਹੈਗਾ ਗਾ ਤਸਲਾ ਬੱਠਲ, ਇਹ ਇਹਦੇ ਵਿੱਚ ਆਪਾਂ ਪਿਆਜ਼ ਸਟੋਰ ਕਰਕੇ ਰੱਖਾਂਗੇ ਤਾਂ ਪਿਆਜ਼ ਆਪਣੇ ਜਲਦੀ ਖਰਾਬ ਹੋ ਜਾਣਗੇ, ਕਿਉਂਕਿ ਇਹਦੇ ਵਿੱਚ ਦੀ ਹਵਾ ਨਹੀਂ ਲੱਗਦੀ ਹੈਗੀ। ਤੇ ਲੱਕੜ ਹੁੰਦੀ ਹੈ ਜਿਹੜੀ ਇਹ, ਤੇ ਲੱਕੜ ਹੁੰਦੀ ਹੈ ਠੰਡੀ ਜੀ, ਤੇ ਇਹ ਗਰਮੈਸ਼ ਨਹੀਂ ਛੱਡਦੀ ਹੈਗੀ, ਤੇ ਇਸ ਕਰਕੇ ਇਹਦੇ ਵਿੱਚ ਪਿਆਜ਼ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਟੋਕਰੇ ਦੇ ਵਿੱਚ ਪਿਆਜ਼ ਰੱਖਣੇ ਦੱਸਦੇ ਹਾਂ ਕਿਵੇਂ ਆਪਾਂ ਨੇ ਇਹ ਰੱਖਣੇ ਟੋਕਰੇ ਦੇ ਵਿੱਚ। ਤੇ ਹਾਂਜੀ, ਜੇਕਰ ਆਪਣੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਇਸ ਤਰੀਕੇ ਨਾਲ ਆਪਾਂ ਪਿਆਜ਼ ਰੱਖ ਲਾਂਗੇ ਸਾਰੇ ਪਿਆਜ਼। ਤੇ ਛਿਲਕਾ ਤੁਸੀਂ ਇਹਨਾਂ ਦਾ ਆਪਣੇ ਆਪ ਬਿਲਕੁਲ ਨਹੀਂ ਉਤਾਰਨਾ ਹੈਗਾ। ਜੇ ਕੋਈ ਆਪਣੇ ਆਪ ਹੀ ਉਤਰਿਆ ਹੋਇਆ ਛਿਲਕਾ ਪਹਿਲਾਂ ਦਾ ਇਸ ਤਰੀਕੇ ਨਾਲ, ਤਾਂ ਤੁਸੀਂ ਉਹੀ ਛਿਲਕੇ ਬਸ ਅੱਡ ਕਰਨੇ ਆ। ਤੇ ਇਸ ਤਰੀਕੇ ਨਾਲ ਰੱਖ ਲੈਣੇ ਪਿਆਜ਼। ਤੇ ਪਿਆਜ਼ ਜੀ ਸਟੋਰ ਕਰਨ ਤੋਂ ਪਹਿਲਾਂ ਤੁਸੀਂ ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਪਿਆਜ਼ ਕੋਈ ਕੱਟਿਆ ਵੱਢਿਆ ਨਹੀਂ ਹੋਣਾ ਚਾਹੀਦਾ ਬਿਲਕੁਲ ਵਿੱਚ, ਤੇ ਕੋਈ ਗਲਿਆ ਪਿਆਜ਼ ਨਹੀਂ ਹੋਣਾ ਚਾਹੀਦਾ ਖਰਾਬ। ਤੇ ਜੇਕਰ ਇੱਕ ਪਿਆਜ਼ ਵੀ ਖਰਾਬ ਹੋਊਗਾ ਤਾਂ ਸਾਰੇ ਦੂਸਰੇ ਪਿਆਜ਼ਾਂ ਨੂੰ ਵੀ ਖਰਾਬ ਕਰ ਦੂਗਾ ਇਹ। ਇਸ ਤਰੀਕੇ ਨਾਲ ਆਪਾਂ ਪਿਆਜ਼ ਰੱਖ ਲਾਂਗੇ। ਤੇ ਛਿਲਕੇ ਜਿਹੜੇ ਇਹਨਾਂ ਦੇ, ਜੇ ਕੋਈ ਇਸ ਤਰੀਕੇ ਦਾ ਥੋੜਾ ਬਹੁਤਾ ਹੈਗਾ ਪਿਆਜ਼ ਤਾਂ ਤੁਸੀਂ ਉਹ ਪਹਿਲਾਂ ਹੀ ਅੱਡ ਕੱਢ ਲੈਣਾਗਾ, ਕਿਉਂਕਿ ਇਹਨੂੰ ਆਪਾਂ ਪਹਿਲਾਂ ਵਰਤ ਲਾਂਗੇ ਸਬਜ਼ੀ ਵਗੈਰਾ ਦੇ ਵਿੱਚ। ਇਹ ਥੋੜਾ ਜਿਹਾ ਦਬਿਆ ਜਿਹਾ ਹੋਇਆ, ਇਹਨੂੰ ਆਪਾਂ ਸਾਈਡ ਤੇ ਰੱਖ ਲਾਂਗੇ ਇਸ ਤਰੀਕੇ ਨਾਲ, ਇਹਨੂੰ ਆਪਾਂ ਟੋਕਰੇ ਦੇ ਵਿੱਚ ਨਹੀਂ ਰੱਖਾਂਗੇ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਪਿਆਜ਼ ਰੱਖ ਲੈਣੇ ਟੋਕਰੇ ਦੇ ਵਿੱਚ ਕੱਲੇ ਕੱਲੇ। ਸਾਰੇ ਪਿਆਜ਼ ਆਪਾਂ ਚੰਗੀ ਤਰ੍ਹਾਂ ਵੇਖ ਕੇ ਰੱਖਾਂਗੇ, ਕੋਈ ਵੀ ਖਰਾਬ ਪਿਆਜ਼ ਨਹੀਂ ਰੱਖਾਂਗੇ ਇਹਦੇ ਵਿੱਚ, ਜਾਂ ਕੋਈ ਕੱਟ ਲੱਗ ਜਾਂਦਾ ਕਈ ਵਾਰ ਜਦੋਂ ਆਪਾਂ ਪਿਆਜ਼ ਖੇਤ 'ਚੋਂ ਪੜਦੇ ਆਂਗੇ। ਤੇ ਇਸ ਤਰੀਕੇ ਨਾਲ ਆਪਾਂ ਵੇਖ ਵੇਖ ਕੇ ਸਾਰੇ ਰੱਖ ਲੈਣੇ ਝਾੜ ਝਾੜ ਕੇ। ਤੇ ਹਾਂਜੀ, ਇੱਕ ਗੱਲ ਦਾ ਹੋਰ ਜ਼ਰੂਰ ਧਿਆਨ ਰੱਖਣਾ, ਤੇ ਜਿਵੇਂ ਆਪਾਂ ਇਹ ਪਿਆਜ਼ ਰੱਖ ਰਹੇ ਹਾਂ ਟੋਕਰੇ ਦੇ ਵਿੱਚ, ਤਾਂ ਇਹਦੇ ਵਿੱਚ ਤੁਸੀਂ ਆਲੂ ਕਦੇ ਵੀ ਨਹੀਂ ਰੱਖਣੇ ਹੈਗੇਗੇ। ਕਈ ਵਾਰ ਭੈਣਾਂ ਦੀ ਆਦਤ ਹੁੰਦੀ ਹੈ ਵਿੱਚ ਸਬਜ਼ੀ ਵਾਲੇ ਆਲੂ ਰੱਖ ਦਿੰਦੀਆਂ ਗਾ ਟੋਕਰੇ ਦੇ ਵਿੱਚ, ਪਿਆਜ਼ਾਂ ਦੇ ਵਿੱਚ, ਤੇ ਆਲੂ ਵੀ ਬਹੁਤ ਜ਼ਿਆਦਾ ਜਲਦੀ ਪਿਆਜ਼ਾਂ ਨੂੰ ਖਰਾਬ ਕਰ ਦਿੰਦੇ ਹੈਗੇ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਪਿਆਜ਼ ਹੁਣ ਰੱਖ ਦਾਂਗੇ ਜੀ। ਤੇ ਜਿਵੇਂ ਕਿ ਇਹ ਪਿਆਜ਼ ਹੈਗਾ, ਇਸ ਤਰ੍ਹਾਂ ਦੇ ਪਿਆਜ਼ ਆਪਾਂ ਪਹਿਲਾਂ ਹੀ ਅੱਡ ਕੱਢ ਦਾਂਗੇ, ਇਹਨਾਂ ਨੂੰ ਆਪਾਂ ਪਹਿਲਾਂ ਵਰਤ ਲਾਂਗੇ।
ਤੇ ਹੁਣ ਆਪਾਂ ਸਾਰੇ ਪਿਆਜ਼ ਇਸੇ ਤਰ੍ਹਾਂ ਹੀ ਰੱਖ ਲਾਂਗੇ ਜੀ ਫਟਾਫਟ। ਤੇ ਹੁਣ ਤਕਰੀਬਨ ਹੀ ਜੀ ਵੀਹ ਰੁਪਏ ਤੋਂ ਵੀ ਕਿਲੋ ਘੱਟ ਪਿਆਜ਼ ਮਿਲ ਰਹੇ ਆਪਾਂ ਨੂੰ ਬਾਜ਼ਾਰ ਦੇ ਵਿੱਚ ਕਿਤੋਂ ਵੀ। ਤੇ ਕਿਉਂਕਿ ਅੱਗੇ ਅੱਗੇ ਜਿਵੇਂ ਸਰਦੀ ਦਾ ਮੌਸਮ ਆਉਂਦਾ ਜਾਂਦਾ ਰਹਿੰਦਾ ਨੇੜੇ, ਤਾਂ ਫਿਰ ਪਿਆਜ਼ ਬਹੁਤ ਜ਼ਿਆਦਾ ਮਹਿੰਗੇ ਹੋ ਜਾਂਦੇ, ਕਈ ਵਾਰ ਤਾਂ ਸੌ ਦੇ ਕਰੀਬ ਹੋ ਜਾਂਦੇ, ਜਿਵੇਂ ਸੌ ਰੁਪਏ ਕਿਲੋ ਹੋ ਜਾਂਦੇ ਆ। ਤੇ ਆਪਾਂ ਹੁਣ ਸਾਰੇ ਘਰਾਂ ਦੇ ਵਿੱਚ ਇਸੇ ਤਰੀਕੇ ਨਾਲ ਹੀ ਪਿਆਜ਼ ਖਰੀਦ ਖਰੀਦ ਕੇ ਰੱਖ ਛੱਡੇ ਨੇ। ਤੇ ਆਪਾਂ ਸਟੋਰ ਕਰਦੇ ਸੀ ਪਿਆਜ਼ ਹੁਣ, ਤੇ ਆਪਾਂ ਸੋਚਿਆ ਵੀ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ ਵੀਡੀਓ। ਇਸ ਤਰੀਕੇ ਨਾਲ ਆਪਣੇ ਸਾਰੇ ਛਿਲਕੇ ਰਹਿ ਗਏ ਜੀ ਇਹਦੇ ਵਿੱਚ, ਤਸਲੇ ਦੇ ਵਿੱਚ, ਬੱਠਲ 'ਚ। ਤੇ ਪਿਆਜ਼ ਆਪਾਂ ਸਾਰੇ ਅੱਡ ਕੱਢ ਲਏ। ਹੁਣ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲਿਆ। ਖਰਾਬ ਪਿਆਜ਼ ਆਪਾਂ ਜਿਹੜੇ ਸੀਗੇ ਮਾੜੇ ਮੋਟੇ ਪਹਿਲਾਂ ਹੀ ਇੱਧਰ ਕੱਢ ਲਏ ਆਪਾਂ ਸਾਈਡ ਤੇ। ਤੇ ਲਓ ਜੀ, ਹੁਣ ਆਪਾਂ ਸਾਰੇ ਪਿਆਜ਼ ਇਹਦੇ ਵਿੱਚੋਂ ਕੱਢ ਲਏ ਤੇ ਇਹ ਛਿਲਕੇ ਰਹਿ ਗਏ ਤੇ ਇਹ ਆਪਾਂ ਅੱਡ ਸਿੱਟ ਦਾਂਗੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿੱਥੇ ਵੀ ਤੁਸੀਂ ਪਿਆਜ਼ ਰੱਖਣੇ ਆ ਤੇ ਧੁੱਪ ਬਿਲਕੁਲ ਨਹੀਂ ਆਉਣੀ ਚਾਹੀਦੀ, ਕਿਉਂਕਿ ਧੁੱਪ ਨਾਲ ਵੀ ਬਹੁਤ ਜ਼ਿਆਦਾ ਜਲਦੀ ਪਿਆਜ਼ ਖਰਾਬ ਹੋ ਜਾਂਦੇ ਆ। ਤੇ ਦੂਸਰੀ ਗੱਲ ਜੀ, ਹਵਾ ਆਉਣੀ ਚਾਹੀਦੀ ਕਿ ਜਿਵੇਂ ਇੱਕ ਅੱਧਾ ਘੰਟਾ ਆਪਾਂ ਕਮਰੇ ਦੇ ਵਿੱਚ ਪੱਖਾ ਛੱਡ ਦਈਏ, ਤਾਂ ਤੁਸੀਂ ਹਵਾਦਾਰ ਕਮਰੇ ਦੇ ਵਿੱਚ ਹੀ ਪਿਆਜ਼ ਰੱਖਣੇ ਹੈਗੇ। ਤੇ ਇੱਕ ਜੀ ਜਿਵੇਂ ਆਪਾਂ ਦੂਜੇ ਤੀਜੇ ਦਿਨ ਪਿਆਜ਼ਾਂ ਨੂੰ ਇਸ ਤਰੀਕੇ ਨਾਲ ਹੱਥ ਫੇਰ ਦੇਣਾ ਇਹਨਾਂ ਦੇ ਵਿੱਚ, ਪਿਆਜ਼ਾਂ ਨੂੰ ਹਿਲਾ ਲੈਣਾ, ਕਿਉਂਕਿ ਜੇ ਕੋਈ ਗਲਿਆ ਪਿਆਜ਼ ਲੱਗੂਗਾ ਆਪਾਂ ਨੂੰ ਮਾੜਾ ਮੋਟਾ ਵੀ ਖਰਾਬ ਹੁੰਦਾ ਗਾ, ਤਾਂ ਉਹ ਤੁਸੀਂ ਕੱਢਦੇ ਰਹਿਣਾ। ਤੇ ਦੂਸਰੇ ਤੀਸਰੇ ਦਿਨ ਇਸ ਤਰੀਕੇ ਨਾਲ ਪਿਆਜ਼ਾਂ ਵਿੱਚ ਜ਼ਰੂਰ ਹੱਥ ਇੱਕ ਵਾਰ ਮਾਰ ਦੇਣਾਗਾ, ਫਿਰ ਪਿਆਜ਼ ਬਿਲਕੁਲ ਵੀ ਖਰਾਬ ਨਹੀਂ ਹੋਣਗੇ ਜੀ। ਤੇ ਅੱਜ ਦੀ ਵੀਡੀਓ ਜੀ ਆਪਣੀ ਇੰਨੀ ਸੀ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ, ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਕਿਸੇ ਹੋਰ ਵੀ ਭੈਣ ਭਰਾ ਨੂੰ ਇਸ ਤਰੀਕੇ ਦੀ ਜਾਣਕਾਰੀ ਪ੍ਰਾਪਤ ਹੋ ਸਕੇ ਜੀ। ਤੇ ਵੀਡੀਓ ਵੇਖਣ ਲਈ ਜੀ ਧੰਨਵਾਦ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।